ਹੋ, ਇੱਥੇ ਮੇਰੀ ਮੁੰਦਰੀ ਢਹਿ ਪਈ ਏ, ਘਰਾਂ ਦੇ ਰਹਿ ਗਈ ਏ।
ਓਏ, ਇੱਥੇ ਮੇਰੀ ਮੁੰਦਰੀ ਢਹਿ ਪਈ ਏ, ਘਰ ਸੱਜਣਾਂ ਦੇ ਰਹਿ ਗਈ ਏ।
ਓ ਇੱਥੇ ਮੇਰੀ ਮੁੰਦਰੀ ਢਹਿ ਪਈ ਏ, ਘਰ ਸੱਜਣਾਂ ਦੇ ਰਹਿ ਗਈ ਏ।
ਹੋਏ, ਇੱਥੇ ਮੇਰੀ ਮੁੰਦਰੀ ਢਹਿ ਪਈ ਏ, ਘਰ ਸੱਜਣਾਂ ਦੇ ਰਹਿ ਗਈ ਏ।
ਓ ਵਰ੍ਹੀਆਂ ਕਣੀਆਂ ਕੱਚੇ ਬਨੇਰੇ ਭੁਰ ਗਏ ਨੀ।
ਓ ਵਰ੍ਹੀਆਂ ਕਣੀਆਂ ਕੱਚੇ ਬਨੇਰੇ ਭੁਰ ਗਏ ਨੀ।
ਆਏ ਪਰਦੇਸੀ, ਹਾਏ। ਆਏ ਪਰਦੇਸੀ, ਹਾਏ। ਰੌਣਕ ਲਾ ਕੇ
ਤੁਰ ਗਏ ਨੀ। ਇੱਥੇ ਮੇਰੀ ਮੁੰਦਰੀ ਢਹਿ ਪਈ ਏ, ਘਰ ਸੱਜਣਾਂ ਦੇ ਰਹਿ ਗਈ ਏ।
ਇੱਥੇ ਮੇਰੀ ਮੁੰਦਰੀ ਢਹਿ ਪਈ ਏ,
ਘਰ ਸੱਜਣਾਂ ਦੇ ਰਹਿ ਗਈ ਏ।
ਓ ਪੜੋਲੀ
ਦਾਣੇ ਪਾਵਾਂ ਮਿਣ ਮਿਣ ਕੇ, ਨਿੱਕੀ ਪੜੋਲੀ ਦਾਣੇ ਪਾਵਾਂ ਮਿਣ ਮਿਣ।
ਓ ਤੁਰ ਗਿਆ ਢੋਲਾ ਕੱਢਾਂ ਦਿਹਾੜੇ
ਗਿਣ ਗਿਣ ਕੇ। ਇੱਥੇ ਮੇਰੀ ਮੁੰਦਰੀ ਢਹਿ ਪਈ ਏ, ਘਰ ਸੱਜਣਾਂ ਦੇ ਰਹਿ
ਓ ਇੱਥੇ ਮੇਰੀ ਮੁੰਦਰੀ ਢਹਿ ਪਈ ਏ,
ਘਰ ਸੱਜਣਾਂ ਦੇ ਰਹਿ ਗਈ ਏ।
ਓ ਮੁੰਦਰੀ ਮੇਰੀ ਦੇ ਨਗ ਨੇ ਸੂਹੇ।
ਮੁੰਦਰੀ ਮੇਰੀ ਦੇ ਸੂਹੇ।
ਲੰਘਦਿਆਂ ਡਿੱਗ ਪਈ ਯਾਰ ਦੇ ਬੂਹੇ।
ਓ ਲੰਘਦਿਆਂ ਡਿੱਗ ਪਈ ਯਾਰ ਦੇ ਬੂਹੇ।
ਓ ਦਿਲ ਦੀ ਰੀਝ ਅੱਜ
ਲਹਿ ਗਈ ਏ, ਇੱਥੇ ਮੇਰੀ ਮੁੰਦਰੀ ਢਹਿ, ਘਰ ਸੱਜਣਾਂ ਦੇ ਰਹਿ ਗਈ ਏ।
ਕਿਆ ਬਾਤ ਹੈ।